ਤਾਂ ਸਭ ਤੋਂ ਪਹਿਲਾਂ P S TET E T T B Ed Union Punjab official YouTube channel ਦੇਖ ਰਹੇ ਸਾਰੇ ਦੋਸਤਾਂ ਦਾ ਸਵਾਗਤ ਹੈ। ਦੋਸਤੋ, ਬੇਨਤੀ ਹੈ, ਜਿਹੜੇ ਇਸ ਚੈਨਲ ਤੇ ਨਵੇਂ ਹਨ ਉਹਨਾਂ ਨੂੰ ਬੇਨਤੀ ਹੈ ਕਿ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਜਿਹੜੀ ਹੈ ਸਮੇਂ ਤੋਂ ਸਮੇਂ ਜਿਹੜੀ ਪਹੁੰਚਦੀ ਰਹੇ। ਤਾਂ ਅਸੀਂ ਪੀਐਸ ਟੈਟ ਦੇ ਰਿਲੇਟਡ ਹਰ ਇੱਕ ਅਪਡੇਟ ਜਾਂ ਕੋਈ ਮਾਸਟਰ ਕੈਡਰ ਦੀ ਭਰਤੀ ਰਿਲੇਟਡ ਕੋਈ ਵੀ ਅਪਡੇਟ ਆ, ਤੁਹਾਨੂੰ ਇਸ ਚੈਨਲ ਤੇ ਦਿੰਦੇ ਰਹਿੰਦੇ ਹਾਂ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਯੂਨੀਅਨ ਵੱਲੋਂ ਇੱਕ ਹੋਰ ਐਫਰਟਸ ਕੀਤਾ ਜਾਊਗਾ ਕਿ ਜਿਹੜੀ ਤਰੀ ਪੀਐਸ ਟੈਟ ਦੀ ਤਿਆਰੀ ਹੈ, ਉਹ ਜਿੱਦਾਂ ਸਾਡੇ ਟੀਚਰਸ ਨਾਲ ਗੱਲ ਹੋਈ ਹੈ, ਤਾਂ ਉਹਨਾਂ ਦੀ ਜਿਹੜੀ ਆ ਕਲਾਸਾਂ ਤੁਹਾਨੂੰ ਇਸ ਚੈਨਲ ਤੇ ਮਿਲਦੀਆਂ ਰਹਿਣਗੀਆਂ। ਤਾਂ ਸਾਥੀਓ, ਕੁਝ ਟਾਈਮ ਪਹਿਲਾਂ ਆਪਾਂ ਲਾਈਵ ਹੋਈ ਸੀ, ਇੱਕ ਦਿਨ ਪਹਿਲਾਂ, ਕੱਲ, ਯਾਨੀ ਕਿ ਕੱਲ, ਤਾਂ ਉਸ ਦੇ ਵਿੱਚ ਸਹੀ ਗੱਲਬਾਤ ਨਹੀਂ ਹੋ ਪਾਈ ਕਿਉਂਕਿ ਨੈਟਵਰਕ ਦਾ ਕਾਫੀ ਇਸ਼ੂ ਸੀਗਾ। ਤਾਂ ਜਿਹੜੀ ਆਵਾਜ਼ ਮੈਂ ਬਾਅਦ ਚ ਰਿਕਾਰਡਿੰਗ ਚੈੱਕ ਕੀਤੀ ਤਾਂ ਕਾਫੀ ਪ੍ਰੋਬਲਮ ਸੀਗੀ। ਤਾਂ ਉਸ ਦੇ ਲਈ ਤੁਹਾਨੂੰ ਅੱਜ ਇੱਕ ਜਿਹੜੀ ਦੁਬਾਰਾ ਫਿਰ ਤੋਂ ਜਿਹੜੀ ਗੱਲ, ਕਿਉਂਕਿ ਉਹਦੇ ਵਿੱਚ ਕੋਈ ਸਾ ਗੱਲਾਂ ਜਿਹੜੀਆਂ ਕਲੀਅਰ ਕੱਟ ਨਹੀਂ ਹੈਗੀਆਂ, ਤਾਂ ਫਿਰ ਦੁਬਾਰਾ ਤੋਂ ਤੁਹਾਨੂੰ ਉਹਨਾਂ ਗੱਲਾਂ ਦੇ ਉੱਪਰ ਵਿਚਾਰ ਦੇ ਲਈ ਜਾਂ ਕੁਝ ਨਵੇਂ ਤੱਥ ਜਿਹੜੇ ਬਾਅਦ ਦੇ ਵਿੱਚ ਸਾਡੇ ਤੱਕ ਪਹੁੰਚੇ, ਉਹ ਤੁਹਾਡੇ ਨਾਲ ਸਾਂਝੇ ਕਰਨ ਲੱਗੇ ਹਾਂ। ਤਾਂ ਸਾਥੀਓ, ਜਿੱਦਾਂ ਤੁਸੀਂ ਕੱਲ ਲਾਈਵ ਸੁਣਿਆ ਟੈਟ ਬਜਟ ਦੇ ਅਫੀਸ਼ੀਅਲ YouTube channel ਦੇ ਉੱਪਰ, ਅਨਮੋਲ ਸਰ ਨੇ ਜਦੋਂ ਤੁਹਾਨੂੰ ਇਨਫੋਰਮੇਸ਼ਨ ਦਿੱਤੀ ਕਿ ਜਿਹੜਾ ਪੇਪਰ ਹੈ ਉਹ ਡਿਪਾਰਟਮੈਂਟ ਦੇ ਵਿੱਚ ਕਰਾਉਣ ਦੇ ਲਈ ਜਿਹੜਾ ਕੋਈ ਇਨਫੋਰਮੇਸ਼ਨ ਨਹੀਂ ਹੈ, ਤਾਂ ਇਹ ਚੀਜ਼ਾਂ ਜਿਹੜੀਆਂ ਨੇ ਇਹ ਤੁਹਾਨੂੰ ਅਸੀਂ ਪਹਿਲਾਂ ਕਾਫੀ ਟਾਈਮ ਪਹਿਲਾਂ ਕਲੈਰਿਟੀ ਦੇ ਚੁੱਕੇ ਸੀ। ਤਾਂ ਮੈਂ ਜਿੱਦਾਂ ਲਿੰਕ ਪਾਇਆ ਸੀ ਲਾਈਵ ਦਾ ਕੱਲ, ਉਸ ਦੇ ਵਿੱਚ ਮੈਂ ਇੱਕ ਚੀਜ਼ ਲਿਖੀ ਸੀ ਕਿ ਕਿ ਤੁਹਾਨੂੰ ਦੱਸਾਂਗਾ ਕਿ ਜਿਹੜਾ ਪੀਐਸ ਟੈਟ ਦਾ ਪੇਪਰ ਹੈ ਉਹ ਕਿਉਂ ਨਹੀਂ ਹੋ ਸਕਦਾ, ਉਸ ਦਾ ਰੀਜ਼ਨ ਕੀ ਹੈ। ਤਾਂ ਉਸ ਦਾ ਰੀਜ਼ਨ ਇਹ ਹੈ, ਅਗਰ ਪੰਜਾਬ ਸਰਕਾਰ ਆਪਣੇ ਪੀਐਸ ਟੈਟ ਦਾ ਨੋਟੀਫਿਕੇਸ਼ਨ ਜਾਰੀ ਕਰਦੀ ਹੈ, ਯਾਨੀ ਕਿ ਜਿਵੇਂ ਛੱਬੀ ਮਈ ਆਪਾਂ ਤਰੀਕ ਦਿੱਤੀ ਸੀ, ਤਾਂ ਮਾਸਟਰ ਕੈਡਰ ਦੀ ਭਰਤੀ ਜਿਹੜੀ ਹੈ ਯੂਨੀਅਨ ਇਹ ਜੀ ਸੋਚ ਰਹੀ ਹੈ, ਮਾਸਟਰ ਕੈਡਰ ਯੂਨੀਅਨ, ਅਗਰ ਜੇਕਰ ਪੀਐਸ ਟੈਟ ਦਾ ਪੇਪਰ ਪਹਿਲਾਂ ਆਉਂਦਾ ਤਾਂ ਸਾਡੇ ਨਾਲ ਜਿਹੜਾ ਕੰਪੀਟੀਸ਼ਨ, ਜੇ ਮੈਂ ਗੱਲ ਕਰਾਂ ਤੇ ਦੋ ਹਜ਼ਾਰ ਪੋਸਟਾਂ ਆਉਂਦੀਆਂ ਨੇ, ਮੰਨ ਕੇ ਚੱਲੋ ਇੱਕ ਅੰਦਾਜ਼ਾ ਹੈ, ਇਹ ਮੈਂ ਤੁਹਾਨੂੰ ਸਮਝਾ ਐਗਜ਼ਾਮਪਲ ਚੱਕ ਰਿਹਾ, ਅਗਰ ਦੋ ਹਜ਼ਾਰ ਪੋਸਟਾਂ ਆਉਂਦੀਆਂ ਨੇ ਤਾਂ ਕਿੱਥੇ ਇੱਕ ਸਬਜੈਕਟ ਦੇ ਦੋ ਹਜ਼ਾਰ ਪੋਸਟਾਂ ਵਾਸਤੇ ਦਸ ਹਜ਼ਾਰ ਜਾਂ ਵੀਹ ਹਜ਼ਾਰ ਕੈਂਡੀਡੇਟ ਨੇ ਤਿਆਰੀ ਕਰਨੀ ਹੈ। ਅਗਰ ਪੀਐਸ ਟੈਟ ਪਹਿਲਾਂ ਆ ਜਾਂਦਾ ਹੈ ਤਾਂ ਕਿੱਥੇ ਵੀਹ ਹਜ਼ਾਰ ਦਾ ਚਾਲੀ ਹਜ਼ਾਰ ਹੋ ਸਕਦਾ ਹੈ, ਦਸ ਹਜ਼ਾਰ ਦਾ ਵੀਹ ਹਜ਼ਾਰ ਹੋ ਸਕਦਾ ਹੈ, ਕੈਂਡੀਡੇਟ ਦੁੱਗਣਾ ਹੋ ਸਕਦਾ, ਕਿੱਥੇ ਕੰਪੀਟੀਸ਼ਨ ਹਾਰਡ ਹੋ ਸਕਦਾ ਹੈ। ਉਹ ਚੀਜ਼ਾਂ ਨੂੰ ਲੈ ਕੇ ਸੰਬੰਧਿਤ ਯੂਨੀਅਨ ਨੇ ਡਿਪਾਰਟਮੈਂਟ ਅੱਗੇ ਇਹ ਪੱਖ ਰੱਖਿਆ, ਜੋ ਪੱਖ ਅਸੀਂ ਕੋਲ ਕਰਨ ਤੇ ਸਾਨੂੰ ਅੱਜ ਪਤਾ ਲੱਗਿਆ ਡਿਪਾਰਟਮੈਂਟ ਦੇ ਵਿੱਚ ਜੋ ਸਾਡੇ ਸੋਰਸ ਨੇ ਉਹਨਾਂ ਨੇ ਸਾਨੂੰ ਇਹ ਦੱਸਿਆ।
ਕਿ P S TET ਦਾ ਪੇਪਰ ਕਿਉਂ ਨਹੀਂ ਹੋ ਰਿਹਾ, ਉਸ ਦਾ ਕਾਰਨ, ਮੇਨ ਵੱਡਾ ਕਾਰਨ ਇਹ ਹੈ ਕਿ ਇੱਕ ਇਹ ਚੀਜ਼ ਤੱਥ ਹੈ, ਦੂਜਾ ਤੱਥ ਇਹ ਹੈ ਕਿ ਮਾਸਟਰ ਕੈਡਰ ਯੂਨੀਅਨ ਦਾ ਪੰਜਾਬ ਸਰਕਾਰ ਦੇ ਉੱਪਰ ਬਹੁਤ ਜ਼ਿਆਦਾ ਦਬਾਅ ਹੈ। ਉਹ ਦਬਾਅ ਕਿਵੇਂ ਬਣਿਆ, ਉਹ ਤੁਸੀਂ ਜਾਣਦੇ ਹੋ। ਜੇ ਮੈਂ ਗੱਲ ਕਰਾਂ ਪਿੱਛੇ ਲੋਕ ਸਭਾ ਦੀ ਚੋਣਾਂ ਦੀ, ਤਾਂ ਬਾਨਵੇਂ ਦੇ ਬਾਨਵੇਂ ਐਮਐਲਏ ਆਮ ਆਦਮੀ ਪਾਰਟੀ ਦੇ ਜਿਹੜਾ ਉਹਨਾਂ ਕੋਲ ਹਰ ਇੱਕ ਕੈਂਡੀਡੇਟ ਨੇ, ਉਹਨਾਂ ਨੇ ਆਪਦੀ ਜ਼ਿੰਮੇਵਾਰੀ ਸਮਝੀ ਔਰ ਉਹਨਾਂ ਤੱਕ ਮੰਗ ਪੱਤਰ ਮੰਗ ਪੱਤਰ ਪਹੁੰਚਾਇਆ ਔਰ ਸੰਬੰਧਿਤ ਇਹ ਗੱਲ ਕੀਤੀ ਕਿ ਅਗਰ ਤੁਸੀਂ ਸਾਡੀਆਂ ਮੰਗਾਂ ਉੱਪਰ ਗੌਰ ਕਰੋਗੇ ਤਾਂ ਵੋਟਾਂ ਹੈਗੀਆਂ, ਨਹੀਂ ਤਾਂ ਨਹੀਂ। ਤੁਸੀਂ ਸਾਥ ਨਹੀਂ ਦਿੰਦੇ ਯੂਨੀਅਨ ਦਾ, ਤੁਸੀਂ ਇਹ ਚੀਜ਼ ਸੋਚਦੇ ਹੋ ਕਿ ਯੂਨੀਅਨ ਆਪਣੇ ਆਪ ਜਿਹੜਾ ਹੈ ਕੁਛ ਨਾ ਕੁਛ ਕਰੂਗੀ, ਸਾਡਾ ਵਿੱਚ ਕੀ ਲੈਣਾ ਦੇਣਾ ਹੈ, ਯੂਨੀਅਨ ਆਲਰੇਡੀ ਐਫਰਟਸ ਕਰ ਰਹੀ ਹੈ। ਤਾਂ ਤੁਸੀਂ ਇਹ ਦੇਖ ਲਓ ਹੁਣ ਫਾਇਦਾ ਕਿਹਦਾ ਹੋਇਆ ਤੇ ਕਿਹਦਾ ਨੁਕਸਾਨ ਹੋਇਆ, ਇਹ ਤੁਹਾਡੇ ਸਾਹਮਣੇ ਹੈ। ਤੇ ਜੇ ਮੈਂ ਗੱਲ ਕਰਾਂ ਪਿੱਛੇ, ਜੇ ਮੈਂ ਕੋਈ ਇਹ ਗੱਲ ਕਰਾਂ ਕਿ ਯੂਨੀਅਨ ਦਾ ਇਤਿਹਾਸ ਕੀ ਹੈ, ਤਾਂ ਇਹ ਤੁਸੀਂ ਤੁਸੀਂ ਭੁੱਲੇ ਨਹੀਂ ਹੋ। ਜੇ ਪਿੱਛੇ ਗੱਲ ਕਰੀਏ ਤੇਈ ਸੌ ਚੌਂਹਠ ਭਰਤੀ ਦੀ, ਤਾਂ ਜਾਨੀ ਕਿ ਉਹ ਭਰਤੀ ਇਸ ਤਰ੍ਹਾਂ ਲੱਗਦਾ ਸੀਗਾ ਕਿ ਇਹ ਭਰਤੀ ਹੈ ਜਿਹੜੀ ਰੁੱਲ ਚੁੱਕੀ ਹੈ, ਇਹ ਭਰਤੀ ਬਹਾਲ ਨਹੀਂ ਹੋਊਗੀ, ਤਾਂ ਇਹ ਪੋਸਟਾਂ ਅੱਗੇ ਫਰੈਸ਼ਰ ਦੇ ਵਿੱਚ ਦਿੱਤੀਆਂ ਜਾਣਗੀਆਂ। ਤਾਂ ਯੂਨੀਅਨ ਐਫਰਟਸ ਲਗਾਤਾਰ ਕਰਦੀ ਰਹੀ, ਉਹਨਾਂ ਨੇ ਆਦੀ ਜਿਹੜੀ ਹੈ ਮਿਹਨਤ ਨਹੀਂ ਛੱਡੀ, ਲਗਾਤਾਰ ਐਫਰਟ ਕਰਦੇ ਰਹੇ, ਤਾਂ ਉਹਦਾ ਫਲ ਜਿਹੜਾ ਹੈ ਪੀ ਐਸ ਜਿਹੜੀ ਭਰਤੀ ਹੈ ਉਹ ਤੇਈ ਸੌ ਚੌਂਹਠ ਉਹ ਬਹਾਲ ਹੋ ਚੁੱਕੀ ਹੈ। ਤਾਂ ਜੇ ਮੈਂ ਗੱਲ ਕਰਾਂ ਉਨਾਹਠ ਚੁਰਾਨਵੇਂ ਭਰਤੀ ਦੀ, ਤਾਂ ਕਿਸ ਤਰੀਕੇ ਨਾਲ ਜਿਹੜਾ ਹੈ ਉਹਦੇ ਤੇ ਤਸ਼ੱਦਦ ਕੀਤੀ ਗਈ, ਬਟ ਯੂਨੀਅਨ ਆਦੇ ਐਫਰਟਸ ਦੇ ਉੱਪਰ ਅੜੀ ਹੋਈ ਹੈ ਔਰ ਉਹ ਲਗਾਤਾਰ ਐਫਰਟ ਕਰ ਰਹੀ ਹੈ ਔਰ ਉਸ ਦਾ ਨਤੀਜਾ ਵੀ ਜਿਹੜਾ ਹੈ ਤੁਸੀਂ ਕੁਝ ਸਮੇਂ ਦੇ ਵਿੱਚ ਦੇਖੋਗੇ। ਤਾਂ ਰਹੀ ਗੱਲ P S TET union ਦੀ, ਤਾਂ P S TET union ਵੀ ਜੇ ਮੈਂ ਗੱਲ ਕਰਾਂ ਬਾਰਾਂ ਮਾਰਚ ਦੇ ਪੇਪਰ ਤੋਂ ਬਾਅਦ, ਤਾਂ ਬਾਰਾਂ ਮਾਰਚ ਦੇ ਪੇਪਰ ਤੋਂ ਬਾਅਦ ਚਾਰ ਪੰਜ ਪ੍ਰੋਟੈਸਟ ਉਦੋਂ ਲੱਗੇ, ਤਾਂ ਉਸ ਤੋਂ ਬਾਅਦ ਚਾਰ ਪੰਜ ਪ੍ਰੋਟੈਸਟ ਫਿਰ ਨੈਕਸਟ ਨੋਟੀਫਿਕੇਸ਼ਨ, ਨਿਊ ਨੋਟੀਫਿਕੇਸ਼ਨ ਜਾਰੀ ਕਰਾਉਣ ਦੇ ਵਿੱਚ ਲੱਗੇ, ਬਟ ਪੰਜਾਬ ਸਰਕਾਰ ਨੇ ਹਜੇ ਤੱਕ ਵੀ ਆਪਦੇ ਉੱਪਰ ਜਿਹੜਾ ਪੱਖ ਜਿਹੜਾ ਹੈ ਪੇਸ਼ ਨਹੀਂ ਕੀਤਾ। ਔਰ ਇੱਕ ਟੈਂਟੇਟਿਵ ਡੇਟ ਜਿਹੜੀ ਛੱਬੀ ਮਈ ਦਿੱਤੀ ਗਈ, ਜਿਸ ਤੋਂ ਤੁਸੀਂ ਜਾਣੀ ਜਾਣੂ ਹੋ, ਔਰ ਛੱਬੀ ਮਈ ਦੇ ਉੱਪਰ ਕੋਈ ਉਹਨਾਂ ਨੇ ਆਪਦਾ ਉਸ ਤੋਂ ਬਾਅਦ ਛੱਬੀ ਮਈ ਨੂੰ ਪੇਪਰ ਨਹੀਂ ਲਿਆ ਔਰ ਆਪਦਾ ਪੱਖ ਤੱਕ ਪੇਸ਼ ਨਹੀਂ ਕੀਤਾ। ਉਸ ਚੀਜ਼ ਦਾ ਵੀ ਤੁਹਾਨੂੰ ਸਭ ਨੂੰ ਪਤਾ ਹੈ। ਔਰ ਤੁਸੀਂ ਯੂਨੀਅਨ ਦੇ ਗਰੁੱਪਾਂ ਦੇ ਵਿੱਚ ਐਡ ਹੋਵੋਗੇ, ਯੂਨੀਅਨ ਦੇ ਗਰੁੱਪਾਂ ਦੇ ਵਿੱਚ ਤੁਹਾਨੂੰ ਯੂਨੀਅਨ ਕਮੇਟੀ ਵੱਲੋਂ ਸਮੇਂ-ਸਮੇਂ ਦੇ ਉੱਪਰ ਮੋਟੀਵੇਸ਼ਨ ਥੋਟ ਦੇ ਰਾਹੀਂ ਜਿਹੜਾ ਕੋਈ ਨਾ ਕੋਈ ਜਿਹੜਾ ਜੋ ਵੀ ਡਿਪਾਰਟਮੈਂਟ ਵੱਲੋਂ ਜਾਣਕਾਰੀ ਆਉਂਦੀ ਹੈ, ਜੋ ਸਾਡੇ ਸੋਰਸ ਸਾਨੂੰ ਜਾਣਕਾਰੀ ਦਿੰਦੇ ਨੇ, ਅਸੀਂ ਤੁਹਾਨੂੰ ਉਸ ਦੇ ਸੰਬੰਧਿਤ ਜਿਹੜੀ ਹੈ ਇਨਫੋਰਮੇਸ਼ਨ ਚੈਨਲ ਦੇ ਉੱਪਰ, WhatsApp ਗਰੁੱਪਾਂ ਦੇ ਉੱਪਰ ਦਿੰਦੇ ਰਹਿੰਦੇ ਹਾਂ। ਤਾਂ ਸਾਡਾ ਮਕਸਦ ਇਹੀ ਹੁੰਦਾ ਹੈ ਕਿ ਤੁਹਾਡੇ ਤੱਕ ਹਰ ਇੱਕ ਔਥੈਂਟਿਕ ਜਾਣਕਾਰੀ ਜਿਹੜੀ ਹੈ ਉਹ ਪਹੁੰਚਾਈ ਜਾਵੇ, ਤਾਂ ਕਿ ਤੁਹਾਨੂੰ ਪਤਾ ਹੋਵੇ ਕਿ ਆਉਣ ਵਾਲਾ ਟਾਈਮ ਵਿੱਚ ਕੀ ਹੋ ਰਿਹਾ ਹੈ। ਤਾਂ ਜੇ ਮੈਂ ਗੱਲ ਕਰਾਂ ਪਿੱਛੇ ਜੋ ਵੀ ਅਪਡੇਟ ਯੂਨੀਅਨ ਮੈਂਬਰ ਵੱਲੋਂ ਦਿੱਤੀਆਂ ਗਈਆਂ, ਛੱਬੀ ਮਈ ਦੀ ਤਰੀਕ ਜਿਹੜੀ ਹੈ ਉਹ ਅਸੀਂ ਪਹਿਲਾਂ ਦੱਸਤਾ ਸੀਗਾ ਕਿ ਪੇਪਰ ਨਹੀਂ ਹੋਊਗਾ, ਤਾਂ ਘਰਾਂ ਵਿੱਚ ਬਾਹਰ ਨਿਕਲੋ। ਬਟ ਕੈਂਡੀਡੇਟ ਨੇ ਇਸ ਇਹਨਾਂ ਗੱਲਾਂ ਦੇ ਉੱਪਰ ਗੌਰ ਨਹੀਂ ਕੀਤਾ, ਸਾਡੀ ਨਹੀਂ ਮੰਨੀ, ਤਾਂ ਉਸ ਦਾ ਨੁਕਸਾਨ ਤੁਸੀਂ ਦੇਖ ਰਹੇ ਹੋ ਕਿ ਪੀਐਸ ਟੈਟ ਦਾ ਪੇਪਰ ਜਿਹੜਾ ਹੈ ਉਹ ਹਜੇ ਤੱਕ ਨਹੀਂ ਹੋਇਆ। ਹੋਣ ਦਾ ਹੋਣਾ ਤਾਂ ਬਹੁਤ ਵੱਡੀ ਗੱਲ ਸੀ, ਇੱਕ ਨੋਟੀਫਿਕੇਸ਼ਨ ਤੱਕ ਵੀ ਜਾਰੀ ਨਹੀਂ ਹੋਇਆ। ਤਾਂ ਤੁਸੀਂ ਇਹ ਚੀਜ਼ਾਂ ਦੇ ਉੱਪਰ ਜਿਹੜਾ ਗੌਰ ਨਹੀਂ ਕਰ ਰਹੇ, ਕਿਉਂਕਿ ਤੁਹਾਨੂੰ ਇਹ ਲੱਗਦਾ ਕਿ ਇਹ ਗੱਲ ਬਹੁਤ ਛੋਟੀ ਹੈ, ਬਟ ਇਹਨੂੰ ਸੋਚ ਕੇ ਦੇਖੋ, ਅਗਰ ਇੱਕ ਐਲੀਜੀਬਿਲਟੀ ਟੈਸਟ ਕਰਾਉਣ ਦੇ ਵਿੱਚ ਆਪਾਂ ਨੂੰ ਇੰਨੇ ਇੰਨੇ ਪ੍ਰੋਟੈਸਟ, ਇੰਨਾ ਵੱਡਾ ਸੰਘਰਸ਼ ਕਰਨਾ ਪਊਗਾ, ਤਾਂ ਆਉਣ ਵਾਲੀਆਂ ਪੋਸਟਾਂ ਜੇ ਈਟੀਟੀ ਕੈਡਰ ਦੀਆਂ ਜਾਂ ਬੀਐਡ ਕੈਡਰ ਦੀਆਂ ਪੋਸਟਾਂ ਲੈਣ ਦੇ ਲਈ ਆਉਣ ਵਾਲੀ ਜਿਹੜੀ ਹੁਣ ਉਹ ਭਰਤੀ ਪੂਰੀ ਹੁੰਦੀ ਹੈ ਮਾਸਟਰ ਕੈਡਰ ਦੀ, ਤਾਂ ਤੁਸੀਂ ਇਹ ਦੇਖ ਰਹੇ ਹੋ ਦੋ ਹਜ਼ਾਰ ਸਤਾਈ ਦੇ ਵਿੱਚ ਪੇਪਰ ਆਉਣਗੀਆਂ ਪੋਸਟਾਂ ਜਾਂ ਸਰਕਾਰ ਦੇਊਗੀ ਜਾਂ ਨਹੀਂ ਦੇਊਗੀ? ਤਾਂ ਬਿਲਕੁਲ ਸਰਕਾਰ ਦਾ ਖਜ਼ਾਨਾ ਖਾਲੀ ਹੈ। ਹੁਣ ਟਾਈਮ ਹੈ, ਜੇ ਤੁਸੀਂ ਇਕੱਠੇ ਹੋ ਕੇ ਹਮਲਾ ਮਾਰੋਗੇ ਤਾਂ ਆਪਾਂ ਕੁਛ ਨਾ ਕੁਛ ਲੈ ਡਿੱਗਾਂਗੇ। ਅਗਰ ਹੁਣ ਤੁਸੀਂ ਘਰਾਂ ਦੇ ਵਿੱਚ ਬੈਠ ਗਏ ਇਹ ਚੀਜ਼ਾਂ ਸੋਚ ਕੇ ਕਿ ਸਾਡਾ ਹਜੇ ਵੀ ਚਲੋ ਟਾਈਮ ਪਿਆ ਹੈ, ਹਜੇ ਵੀ ਚਲੋ ਕੋਈ ਗੱਲ ਨਹੀਂ, ਨੈਕਸਟ ਪ੍ਰੋਟੈਸਟ ਤੇ ਸੋਚਾਂਗੇ, ਮੈਨੂੰ ਤਾਂ ਆਹ ਕੰਮ ਹੈ, ਮੈਨੂੰ ਤਾਂ ਆਹ ਕੰਮ ਹੈ, ਤਾਂ ਕੰਮ ਸਭ ਨੂੰ ਨੇ, ਕੰਮ ਕਮੇਟੀ ਮੈਂਬਰਾਂ ਨੂੰ ਵੀ ਨੇ, ਉਹ ਵੀ ਆਪਦੇ ਕੰਮ ਜਿਹੜੇ ਹੈ ਅਸੀਂ ਵੀ ਛੱਡ ਕੇ ਜਾਂਦੇ ਹਾਂ ਆਪਦੇ ਕੰਮ, ਕੋਈ ਜ਼ਰੂਰੀ ਕੰਮ ਹੁੰਦੇ ਨੇ, ਕਈ ਵਾਰੀ ਘਰਦਿਆਂ ਤੋਂ ਵੀ ਗਾਲਾਂ ਪੈਂਦੀਆਂ ਕਿ ਜਿਹੜਾ ਤੁਸੀਂ ਡੇਲੀ ਲੱਗੇ ਹੋ ਤੁਹਾਡੇ ਮਗਰ ਤਾਂ ਜਿਹੜਾ ਕੋਈ ਖੜਦਾ ਨਹੀਂ। ਤਾਂ ਇਹ ਬਹੁਤ ਵੱਡਾ ਜਿਹੜਾ ਵਿਸ਼ਾ ਹੈ, ਇਸ ਦੇ ਉੱਪਰ ਵਿਚਾਰ ਆਪਾਂ ਨੂੰ ਹੀ ਕਰਨੀ ਪੈਣੀ, ਕਿਉਂਕਿ ਇਹ ਇਹ ਜਿਹੜਾ ਮਸਲਾ ਹੈ ਇਹ ਆਪਣੇ ਲਈ ਹੈ। ਕਿਉਂਕਿ ਜੇ ਆਪਾਂ ਇਹਨਾਂ ਚੀਜ਼ਾਂ ਦੇ ਉੱਪਰ ਵਿਚਾਰ ਨਹੀਂ ਕਰਦੇ ਤਾਂ ਤੁਸੀਂ ਇਹ ਦੇਖ ਰਹੇ ਹੋ ਕਿ ਜਿਹੜਾ ਆਪਣਾ ਯਾਨੀ ਕਿ ਮੈਂ ਇਹ ਦੇਖ ਰਿਹਾ, ਚਲੋ ਵੈਸੇ ਕਿਸੇ ਦੀ ਫੀਸ ਮੈਂ ਉਸ ਚੀਜ਼ ਦੇ ਉੱਪਰ ਨਹੀਂ ਆ ਰਿਹਾ, ਉਹ ਅਲੱਗ-ਅਲੱਗ ਕਾਲਜਾਂ ਦਾ ਸੰਬੰਧਿਤ ਜੋ ਵੀ ਫਾਈਨੈਂਸ਼ੀਅਲ ਡਿਪਾਰਟਮੈਂਟ ਹੈ ਉਹਨਾਂ ਦਾ ਕਾਲਜਿਸ ਦਾ ਜਾਂ ਮੈਨੇਜਮੈਂਟ ਕਮੇਟੀ ਦੇ ਉੱਪਰ ਹੁੰਦਾ। ਤਾਂ ਮੈਂ ਇਹ ਦੇਖ ਰਿਹਾ ਵੀ ਆਪਣੇ ਫਾਜ਼ਿਲਕਾ ਜ਼ਿਲ੍ਹੇ ਦੀ ਗੱਲ ਕਰਾਂ ਜਾਂ ਮੈਂ ਫਾਜ਼ਿਲਕਾ ਜ਼ਿਲ੍ਹੇ ਦੇ ਨਾਲ ਫਿਰੋਜ਼ਪੁਰ ਜਾਂ ਏਰੀਏ ਦੀ, ਤਾਂ ਆਪਾਂ ਨੂੰ ਲੋਕਲ ਸੀਟ ਨਹੀਂ ਮਿਲਦੀ। ਆਪਾਂ ਇੰਨੀ ਇੰਨੀ ਦੂਰ ਚੰਡੀਗੜ੍ਹ ਜਾਂ ਲੁਧਿਆਣੇ ਜਾਂ ਮੋਗੇ ਦੇ ਵਿੱਚ ਆਪਾਂ ਈਟੀਟੀ ਕਰਦੇ ਹਾਂ। ਸੰਬੰਧਿਤ ਆਪਣੀ ਜਿਹੜੀ ਫੀਸ ਹੁੰਦੀ ਹੈ ਮੈਨੇਜਮੈਂਟ ਕੋਟੇ ਦੇ ਨਾਲ ਜਿਹੜੀ ਹੁੰਦੀ ਹੈ ਅਠਾਸੀ ਹਜ਼ਾਰ ਜਾਂ ਅੱਸੀ ਹਜ਼ਾਰ ਜਾਂ ਨੱਬੇ ਹਜ਼ਾਰ ਦੀ ਹੁੰਦੀ ਹੈ। ਤਾਂ ਆਪਾਂ ਇੱਕ ਮਹੀਨਾ ਜੇ ਆਪਾਂ ਘਰਾਂ ਚੋਂ ਬਾਹਰ ਰਹਿ ਕੇ ਪੇਪਰ ਦੇਣ ਜਾਂਦੇ ਹਾਂ ਤਾਂ ਦਸ ਤੋਂ ਬਾਰਾਂ ਹਜ਼ਾਰ ਆਪਣਾ ਉਹ ਵੀ ਖਰਚਾ ਹੁੰਦਾ। ਤਾਂ ਦੋ ਸਾਲਾਂ ਦਾ ਖਰਚਾ ਤੁਸੀਂ ਚੌਵੀ ਹਜ਼ਾਰ ਉਹ ਲਾਓ, ਔਰ ਸੰਬੰਧਿਤ ਜਿਹੜੀ ਫੀਸ ਲਾਓ, ਔਰ ਹੋਰ ਵੀ ਕਿੰਨੇ ਖਰਚੇ ਜਿਹੜੇ ਫਾਈਲਾਂ ਦੇ ਜਿਹੜੇ ਆਪਣੇ ਕੋਲ ਈਟੀਟੀ ਜਾਂ ਬੀਐਡ ਕਰਨ ਟਾਈਮ ਜਿਹੜਾ ਆਪਾਂ ਨੂੰ ਇੰਨੀ ਪਕਾਈ ਜਿਹੜੀ ਕਰਵਾਈ ਜਾਂਦੀ ਹੈ। ਤਾਂ ਅਗਰ ਆਪਾਂ ਅੱਜ ਇਹਨਾਂ ਗੱਲਾਂ ਦੇ ਉੱਪਰ ਗੌਰ ਨਾ ਕੀਤੀ ਤਾਂ ਆਪਣਾ ਇੱਕ ਲੱਖ ਰੁਪਈਆ ਜਾਂ ਇੱਕ ਲੱਖ ਪਲੱਸ, ਵੈਸੇ ਮੈਂ ਇੱਕ ਲੱਖ ਮੰਨ ਕੇ ਚੱਲ ਰਿਹਾ, ਪਰ ਆਪਣਾ ਜਿਹੜਾ ਖਰਚਾ ਹੁੰਦਾ ਘੱਟੋ ਘੱਟ ਡੇਢ ਲੱਖ ਦੇ ਕਰੀਬ ਹੋ ਜਾਂਦਾ ਇੱਕ ਡਿਪਲੋਮਾ ਕਰਨ ਦੇ ਜਿਹੜਾ ਇੰਨਾ ਖਰਚਾ ਜਿਹੜਾ ਆਪਣੇ ਜੇ ਆਪਾਂ ਨਿੱਕਾ ਮੋਟਾ ਖਰਚਾ ਵੀ ਲਾ ਕੇ ਚੱਲੀਏ ਤਾਂ ਆਪਣਾ ਇੰਨਾ ਖਰਚਾ ਹੋ ਜਾਂਦਾ।
ਤਾਂ ਸਭ ਤੋਂ ਜ਼ਿਆਦਾ ਜਿਹੜਾ ਫੀਸ ਦੀ ਵੀ ਨਹੀਂ ਗੱਲ ਹੁੰਦੀ, ਸਭ ਤੋਂ ਵੱਡੀ ਗੱਲ ਹੁੰਦੀ ਟਾਈਮ ਦੀ, ਜਿਹੜਾ ਜਿਸ ਦੀ ਬਹੁਤ ਜ਼ਿਆਦਾ ਵੈਲਿਊ ਹੈ। ਅੱਜ ਦੇ ਟਾਈਮ ਦੇ ਵਿੱਚ ਆਪਾਂ ਨੂੰ ਨਹੀਂ ਪਤਾ ਲੱਗ ਰਹੀ, ਪਰ ਆਉਣ ਦੇ ਟਾਈਮ ਦੇ ਵਿੱਚ ਆਪਾਂ ਨੂੰ ਇਹ ਪਤਾ ਲੱਗੂਗਾ ਕਿ ਆਪਾਂ ਕੀ ਗਵਾਇਆ ਔਰ ਆਪਾਂ ਕੀ ਪਾਇਆ। ਤਾਂ ਫਿਰ ਦੁਬਾਰਾ ਤੋਂ ਬੇਨਤੀ ਹੈ, ਦੁਬਾਰਾ ਤੋਂ ਮੇਰਾ ਇੱਕ ਵੀਡੀਓ ਪਾਉਣ ਦਾ ਮਕਸਦ ਇਹ ਸੀ ਕਿ ਪਿੱਛੇ ਲਾਈਵ ਦੇ ਵਿੱਚ ਤੁਹਾਡੇ ਨਾਲ ਸਹੀ ਗੱਲਬਾਤ ਨਹੀਂ ਹੋਈ, ਤੁਹਾਨੂੰ ਉਹ ਸਾਰੀ ਗੱਲਾਂ ਮੈਂ ਦੱਸਾਂ ਜਿਹੜੀਆਂ ਗੱਲਾਂ ਡਿਪਾਰਟਮੈਂਟ ਦੇ ਵਿੱਚ ਚੱਲ ਰਹੀਆਂ ਨੇ। ਇਹ ਬਹੁਤ ਵੱਡੀ ਸਾਜ਼ਿਸ਼ ਹੈ, ਇਹ ਆਪਣੇ ਭਵਿੱਖ ਦੇ ਨਾਲ ਖਿਲਵਾੜ ਹੈ। ਇਹ ਮੈਂ ਵਾਰ-ਵਾਰ ਇਸ ਚੀਜ਼ ਨੂੰ ਕਹਿ ਰਿਹਾ ਕਿ ਇਹ ਆਪਣੇ ਭਵਿੱਖ ਦੇ ਨਾਲ ਖਿਲਵਾੜ ਹੈ, ਠੀਕ ਹੈ। ਅਸੀਂ ਤੁਹਾਨੂੰ ਸਮੇਂ-ਸਮੇਂ ਦੇ ਉੱਪਰ ਅਵੇਅਰ ਕਰ ਰਹੇ ਹਾਂ, ਤੁਹਾਨੂੰ ਅਕੈਡਮੀਜ਼ ਤੁਹਾਡੀ ਤੁਹਾਡੀਆਂ ਤੁਹਾਨੂੰ ਟੀਚਰਸ ਅਵੇਅਰ ਕਰ ਰਹੇ ਆ। ਜੇ ਮੈਂ ਗੱਲ ਕਰਾਂ, ਇੱਕ ਨਿੱਕੀ ਜਿਹੀ ਗੱਲ ਮੈਂ ਲਾਈਵ ਦੇ ਵਿੱਚ ਰੱਖੀ ਸੀ, ਉਹ ਗੱਲ ਕੱਟ ਹੋ ਗਈ ਕਿਉਂਕਿ ਉਸ ਦੇ ਉੱਪਰ ਨੈਟਵਰਕ ਦਾ ਪ੍ਰੋਬਲਮ ਸੀਗਾ, ਤਾਂ ਉਹ ਗੱਲ ਪੂਰੀ ਹੋਈ ਨਹੀਂ। ਅੱਜ ਜਿਹੜੀ ਹੈ ਅਰੋੜਾ ਕਲਾਸਿਸ ਦੇ ਚੈਨਲ ਦੇ ਉੱਪਰ ਇੱਕ ਪੀਪੀਟੀ ਯੂਨੀਅਨ ਮੈਂਬਰ ਵੱਲੋਂ ਸਾਡੇ ਵੱਲੋਂ ਜਿਹੜੀ ਇੱਕ ਸੈਂਡ ਕੀਤੀ ਗਈ ਸੀ ਕਿ ਤੁਸੀਂ ਬੱਚਿਆਂ ਨੂੰ ਐਡਰੈਸ ਕਰੋ ਕਿ ਸਤਾਰਾਂ ਜੁਲਾਈ ਨੂੰ ਸਾਰੇ ਜ਼ਰੂਰ ਪਹੁੰਚੋ, ਔਰ ਉਹ ਪੀਪੀਟੀ ਦੇ ਉੱਪਰ ਇੱਕ ਡੇਟ ਜਿਹੜੀ ਮੈਂਸ਼ਨ ਨਹੀਂ ਸੀ, ਤਾਂ ਟੀਚਰਸ ਨੇ ਇੰਨਾ ਪੁੱਛਿਆ ਕਿ ਜਿਹੜੀ ਤਰੀਕ ਕਿਸ ਤਰੀਕ ਨੂੰ ਯੂਨੀਅਨ ਵੱਲੋਂ ਪ੍ਰੋਟੈਸਟ ਰੱਖਿਆ ਗਿਆ ਹੈ, ਤਾਂ ਤਕਰੀਬਨ ਤੀਹ ਤੋਂ ਪੈਂਤੀ ਕੈਂਡੀਡੇਟ ਦੇ ਮੈਸੇਜ ਆਏ ਕਿ ਸਰ ਸਤਾਰਾਂ ਜੁਲਾਈ ਨੂੰ ਜਿਹੜਾ ਹੈ ਉਹ ਪ੍ਰੋਟੈਸਟ ਰੱਖਿਆ ਗਿਆ ਹੈ। ਬਟ ਅਗਰ ਉਹ ਤੀਹ ਪੈਂਤੀ ਕੈਂਡੀਡੇਟ ਨੂੰ ਇੰਨਾ ਪਤਾ ਹੈ ਕਿ ਸਤਾਰਾਂ ਜੁਲਾਈ ਨੂੰ ਪ੍ਰੋਟੈਸਟ ਰੱਖਿਆ ਗਿਆ ਹੈ, ਤਾਂ ਉਹਨਾਂ ਨੂੰ ਮੇਰੀ ਅਪੀਲ ਹੈ, ਜੇ ਉਹ ਉਹ ਇਸ ਵੀਡੀਓ ਨੂੰ, ਉਹਨਾਂ ਵਿੱਚੋਂ ਇੱਕ ਵੀ ਕੈਂਡੀਡੇਟ ਜਾਂ ਦੋ ਕੈਂਡੀਡੇਟ ਇਸ ਵੀਡੀਓ ਨੂੰ ਸੁਣਨਗੇ, ਤਾਂ ਉਹਨਾਂ ਨੂੰ ਮੇਰੀ ਅਪੀਲ ਹੈ, ਅਗਰ ਤੁਹਾਨੂੰ ਇੰਨਾ ਪਤਾ ਹੈ ਕਿ ਸਤਾਰਾਂ ਜੁਲਾਈ ਨੂੰ ਪ੍ਰੋਟੈਸਟ ਰੱਖਿਆ ਗਿਆ ਹੈ, ਤਾਂ ਆਪਦੇ ਹੱਕ ਦੇ ਲਈ ਉੱਥੇ ਜ਼ਰੂਰ ਪਹੁੰਚਿਓ। ਹੁਣ ਸਮਾਂ ਹੈ, ਹੁਣ ਘਰਾਂ ਦੇ ਵਿੱਚ ਬੈਠਣ ਦਾ ਸਮਾਂ ਨਹੀਂ ਹੈ, ਹੁਣ ਘਰਾਂ ਦੇ ਵਿੱਚੋਂ ਬਾਹਰ ਨਿਕਲਣ ਦਾ ਸਮਾਂ ਹੈ, ਕਿਉਂਕਿ ਕਾਫੀ ਟਾਈਮ ਆਪਾਂ ਜਿਹੜਾ ਸੰਘਰਸ਼ ਕਰ ਰਿਹਾ, ਬਟ ਆਪਾਂ ਨੂੰ ਹਜੇ ਤੱਕ ਕੁਝ ਹਾਸਲ ਨਹੀਂ ਹੋਇਆ। ਹੁਣ ਮੁੱਦੇ ਦੀ ਗੱਲ ਇਹ ਹੈ ਕਿ ਜਿਹੜੀ ਤੁਹਾਨੂੰ ਸਕਰੀਨ ਦੇ ਉੱਪਰ ਸ਼ੋਅ ਕੀਤਾ ਜਾ ਰਿਹਾ ਕਿ ਸਤਾਰਾਂ ਜੁਲਾਈ ਜਿਹੜੀ ਆ ਪੀਪੀਟੀ ਸੀਗੀ ਜੋ ਮੈਂ ਜਿਹਦੀ ਗੱਲ ਕਰ ਰਿਹਾ ਸੀ, ਸਤਾਰਾਂ ਜੁਲਾਈ ਨੂੰ ਜਿਹੜਾ ਵੇਰਕਾ ਪਲਾਂਟ ਦੇ ਵਿੱਚ ਜਿਹੜਾ ਹੈ ਵੇਰਕਾ ਪਲਾਂਟ ਦੇ ਵਿੱਚ ਸਾਰਿਆਂ ਨੇ ਇਕੱਠਾ ਹੋਣਾ, ਉੱਥੋਂ ਜਿਹੜਾ ਤੁਹਾਨੂੰ ਅੱਗੇ ਯੂਨੀਅਨ ਜਿਹੜਾ ਲੈ ਕੇ ਜਾਊਗੀ, ਜੋ ਵੀ ਆਪਣਾ ਜਿਹੜਾ ਹੋਊਗਾ ਮੋਟਿਵ ਉਹ ਤੁਹਾਨੂੰ ਉੱਥੇ ਦੱਸ ਦਿੱਤਾ ਜਾਊਗਾ। ਸਾਰੇ ਗਿਆਰਾਂ ਦਸ ਵਜੇ ਨੈਟ ਪਹੁੰਚ ਜਾਇਓ, ਗਿਆਰਾਂ ਵਜੇ ਨੈਟ, ਕਿਉਂਕਿ ਆਪਾਂ ਨੂੰ ਸਮਾਂ ਲੱਗੂਗਾ। ਦਸ ਵਜੇ ਨੈਟ ਪਹੁੰਚ ਜਾਇਓ, ਸਾਢੇ ਦਸ ਵਜੇ ਤੱਕ ਆਪਾਂ ਜਿਹੜਾ ਹੈ ਆਪਦਾ ਰੋਸ ਪ੍ਰਦਰਸ਼ਨ, ਸ਼ਾਂਤਮਈ ਰੋਸ ਪ੍ਰਦਰਸ਼ਨ ਜਿਹੜਾ ਹੈ ਉਹ ਸਟਾਰਟ ਕਰਾਂਗੇ। ਤਾਂ ਫਿਰ ਦੁਬਾਰਾ ਤੋਂ ਅਪੀਲ ਹੈ, ਅੱਜ ਟਾਈਮ ਹੈ, ਅੱਜ ਇਕੱਠੇ ਹੋ ਕੇ ਸਾਥ ਦਿਓ। ਤੁਹਾਡੇ ਸਾਥ ਦੇ ਨਾਲ ਪੀਐਸ ਟੈਟ ਦਾ ਨੋਟੀਫਿਕੇਸ਼ਨ ਆ ਸਕਦਾ ਹੈ, ਤੁਹਾਡੇ ਸਾਥ ਦੇ ਨਾਲ। ਯੂਨੀਅਨ ਤੁਹਾਡੀ ਹੈ, ਯੂਨੀਅਨ ਇਕੱਲੀ ਕੁਛ ਨਹੀਂ ਕਰ ਸਕਦੀ ਜਿੰਨਾ ਤੱਕ ਤੁਸੀਂ ਸਾਥ ਨਾ ਦਿਓਗੇ। ਤਾਂ ਜ਼ਰੂਰੀ ਹੈ ਇਹਨਾਂ ਗੱਲਾਂ ਦੇ ਉੱਪਰ ਗੌਰ ਕਰ ਲਓ, ਅੱਜ ਸਮਝ ਲਓ ਤਾਂ ਜ਼ਰੂਰੀ ਹੈ, ਜੇ ਬਾਅਦ ਚ ਸਮਝਣਾ ਪਊਗਾ ਤਾਂ ਨੁਕਸਾਨ ਕਰਾ ਕੇ ਸਮਝੋਗੇ, ਅੱਜ ਸਮਝ ਜਾਓਗੇ ਤਾਂ ਹਜੇ ਵੀ ਕਹਿੰਦੇ ਆ ਨਾ, ਇੱਕ ਪੁਰਾਣੀ ਕਹਾਵਤ ਹੈ, ਹਜੇ ਵੀ ਡੁੱਲੇ ਬੇਰਾਂ ਦਾ ਕੁਛ ਨਹੀਂ ਵਿਗੜਿਆ।
ਤਾਂ ਉਹੀ ਗੱਲ ਹੈ, ਹਜੇ ਵੀ ਟਾਈਮ ਹੈ, ਤੁਹਾਡੇ ਕੋਲ ਸਮਾਂ ਹੈ। ਜੇ ਤੁਸੀਂ ਅੱਜ ਇਕੱਠੇ ਹੋ ਕੇ ਆ ਜਾਂਦੇ ਹੋ ਤਾਂ ਆਪਾਂ ਨੋਟੀਫਿਕੇਸ਼ਨ ਲੈਣਾ। ਆਪਾਂ ਸਿਰਫ ਇਹ ਨਹੀਂ ਮੰਗ ਰਹੇ ਕਿ ਸਾਡਾ ਸਵੇਰੇ ਪੇਪਰ ਲਿਆ ਜਾਵੇ ਜਾਂ ਸਾਡਾ ਇਸ ਮੰਥ ਦੇ ਵਿੱਚ ਪੇਪਰ ਲਿਆ ਜਾਵੇ। ਅਸੀਂ ਇਹ ਮੰਗ ਰਹੇ ਹਾਂ ਕਿ ਸਾਡਾ ਪੇਪਰ ਜਿਹੜਾ ਨੋਟੀਫਿਕੇਸ਼ਨ ਹੈ ਜਿਹੜਾ ਉਹ ਜਾਰੀ ਕੀਤਾ ਜਾਵੇ। ਪੇਪਰ ਤੁਸੀਂ ਤਰੀਕ ਤੁਸੀਂ ਦਸ ਨਵੰਬਰ ਕਹਿ ਰਹੇ ਹੋ, ਜੋ ਕਿ ਡਿਪਾਰਟਮੈਂਟ ਇਹ ਨਹੀਂ ਮੰਨ ਰਿਹਾ ਕਿ ਦਸ ਨਵੰਬਰ ਨੂੰ ਪੇਪਰ ਹੋਊਗਾ ਜਾਂ ਨਹੀਂ ਹੋਊਗਾ। ਹਜੇ ਕਿ ਜਿਹੜੀ ਨਿਊਜ਼ ਡਿਪਾਰਟਮੈਂਟ ਵੱਲੋਂ ਵਾਇਰਲ ਕੀਤੀ ਗਈ ਹੈ, ਸਾਡੇ ਜਿਹੜੇ ਸੋਰਸਿਸ ਤੋਂ ਸਾਨੂੰ ਪਤਾ ਲੱਗੀ ਹੈ ਕਿ ਦਸ ਨਵੰਬਰ ਹੈ, ਜੋ ਅਸੀਂ ਤੁਹਾਨੂੰ ਉਸ ਚੈਨਲ ਤੇ ਦੱਸਿਆ, ਬਟ ਡਿਪਾਰਟਮੈਂਟ ਹਜੇ ਵੀ ਉਸ ਤਰੀਕ ਦੇ ਉੱਪਰ ਜਿਹੜਾ ਸਟੈਂਡ ਨਹੀਂ ਰੱਖ ਰਿਹਾ, ਸਟੈਂਡ ਨਹੀਂ ਰੱਖ ਰਿਹਾ। ਮੈਂ ਦੋਸਤੋ ਮੈਂ ਤੁਹਾਨੂੰ ਅਪੀਲ ਕਰ ਰਿਹਾ ਕਿ ਦਸ ਨਵੰਬਰ ਤਰੀਕ ਜਿਹੜੀ ਹੈ ਨਾਟ ਆਫੀਸ਼ੀਅਲ ਤਰੀਕ, ਆਫੀਸ਼ੀਅਲ ਤਰੀਕ ਨਹੀਂ ਹੈ ਦਸ ਨਵੰਬਰ, ਬਟ ਅਗਰ ਆਪਾਂ ਨੂੰ ਉਹਨਾਂ ਨੇ ਇਸ ਆਪਣੇ ਸੋਰਸਸ ਤੋਂ ਸਾਨੂੰ ਪਤਾ ਲੱਗਿਆ ਕਿ ਦਸ ਨਵੰਬਰ ਤਰੀਕ ਹੈ ਤਾਂ ਸਾਨੂੰ ਸਰਕਾਰ ਉਸ ਦਾ ਹੀ ਨੋਟੀਫਿਕੇਸ਼ਨ ਦੇ ਦੇ। ਅਸੀਂ ਇੰਨੀ ਸਾਡੀ ਕਿਰਪਾ ਕਰ ਦੇਵੇ ਕਿ ਜਿਹੜੀ ਸਰਕਾਰ ਹੈ ਸਾਨੂੰ ਦਸ ਨਵੰਬਰ ਦੇ ਉੱਪਰ ਹੀ ਨੋਟੀਫਿਕੇਸ਼ਨ ਦੇ ਦੇਵੇ, ਤਾਂ ਕਿ ਸਾਡੇ ਕੋਲ ਦੋ ਤਿੰਨ ਮੰਥ ਦਾ ਸਮਾਂ ਵੀ ਹੈ ਔਰ ਸਾਨੂੰ ਪਤਾ ਵੀ ਲੱਗ ਜਾਏਗਾ ਕਿ ਸਾਡਾ ਪੇਪਰ ਜਿਹੜਾ ਹੈ ਇੰਨੀ ਤਰੀਕ ਨੂੰ ਹੋਣ ਜਾ ਰਿਹਾ ਹੈ। ਤਾਂ ਫਿਰ ਦੁਬਾਰਾ ਤੋਂ ਬੇਨਤੀ ਹੈ, ਜਿਹੜੇ ਤੁਸੀਂ ਨੰਬਰ ਨੇ ਉਹ ਸਕਰੀਨ ਦੇ ਉੱਪਰ ਦੇਖ ਰਹੇ ਹੋ, ਤਾਂ ਇਹਨਾਂ ਨੰਬਰਾਂ ਦੇ ਉੱਪਰ ਜਿਹੜਾ ਤੁਸੀਂ ਜਿਹੜਾ ਹੈ ਕਾਲ ਕਰਕੇ ਪੁੱਛ ਸਕਦੇ ਹੋ ਕੁਛ ਵੀ, ਕੋਈ ਵੀ ਤੁਹਾਡੀ ਇਨਕੁਆਇਰੀ ਹੈ, ਕੋਈ ਵੀ ਤੁਹਾਡਾ ਡਾਊਟ ਹੈ, ਤੁਸੀਂ ਇਹਨਾਂ ਨੰਬਰਾਂ ਦੇ ਉੱਪਰ ਜਿਹੜਾ ਹੈ ਕਾਲ ਕਰਕੇ ਪੁੱਛ ਸਕਦੇ ਹੋ। ਇਹ ਸੰਬੰਧਿਤ ਯੂਨੀਅਨ ਕਮੇਟੀ ਮੈਂਬਰ ਦੇ ਜਿਹੜੇ ਨੰਬਰ ਨੇ, ਠੀਕ ਹੈ ਜੀ। ਤਾਂ ਇਹ ਮੇਰਾ ਨੰਬਰ ਹੈ ਜੀ, ਤੁਸੀਂ ਇਸ ਨੰਬਰ ਤੇ ਕੁਝ ਪੁੱਛ ਸਕਦੇ ਹੋ। ਤੇ ਬਾਕੀ ਰਹੀ ਗੱਲ, ਫਿਰ ਦੁਬਾਰਾ ਤੋਂ ਬੇਨਤੀ ਉਹੀ ਹੈ ਕਿ ਵੱਧ ਚੜ੍ਹ ਕੇ ਸਾਥ ਦਿਓ। ਤੁਹਾਡੇ ਸਾਥ ਦੇ ਨਾਲ ਪੀਐਸਟੈਟ ਦਾ ਨੋਟੀਫਿਕੇਸ਼ਨ ਆ ਸਕਦਾ ਹੈ। ਇਕੱਲੇ ਯੂਨੀਅਨ ਕੁਛ ਨਹੀਂ ਕਰ ਸਕਦੀ, ਇਸ ਚੀਜ਼ ਨੂੰ ਅਸੀਂ ਕਾਫੀ ਵਾਰ ਕਹਿ ਚੁੱਕੇ ਹਾਂ, ਅਸੀਂ ਇਹ ਚੀਜ਼ ਮੰਨ ਚੁੱਕੇ ਹਾਂ। ਹੁਣ ਤੁਹਾਨੂੰ ਮੰਨਣਾ ਪਏਗਾ ਕਿ ਤੁਹਾਡਾ ਸਾਥ ਸਾਡੇ ਲਈ ਜ਼ਰੂਰੀ ਹੈ। ਤੁਸੀਂ ਸਾਡੇ ਨਾਲ ਖੜੋਗੇ ਤਾਂ ਪੀਐਸਟੈਟ ਦਾ ਨੋਟੀਫਿਕੇਸ਼ਨ ਆਪਾਂ ਲੈਣ ਦੇ ਵਿੱਚ ਕਾਮਯਾਬ ਹੋ ਜਾਵਾਂਗੇ। ਅਗਰ ਤੁਸੀਂ ਹਜੇ ਵੀ ਸਾਥ ਨਾ ਦਿਓਗੇ, ਹਜੇ ਵੀ ਤੁਸੀਂ ਕਿਸੇ ਸ਼ੱਕ ਸ਼ੱਕ ਜਾਂ ਸ਼ੰਕਾ ਦੇ ਵਿੱਚ ਹੋ ਕਿ ਨੋਟੀਫਿਕੇਸ਼ਨ ਜਿਹੜਾ ਆ ਜਾਊਗਾ ਆਪਣੇ ਆਪ ਔਰ ਪੇਪਰ ਤੁਹਾਡਾ ਦਸੰਬਰ ਦੇ ਵਿੱਚ ਹੋ ਰਿਹਾ, ਤਾਂ ਹਜੇ ਵੀ ਤੁਹਾਡੇ ਤੁਸੀਂ ਬਹੁਤ ਵੱਡੇ ਵਹਿਮ ਦੇ ਵਿੱਚ ਹੋ। ਇਹ ਤੁਹਾਨੂੰ ਇਹ ਸਵੀਕਾਰ ਕਰ ਲਓ, ਹਜੇ ਵੀ ਤੁਸੀਂ ਬਹੁਤ ਵੱਡੇ ਵਹਿਮ ਦੇ ਵਿੱਚ ਹੋ ਜੇ ਹਜੇ ਵੀ ਤੁਸੀਂ ਇਸ ਚੀਜ਼ਾਂ ਦੇ ਉੱਪਰ ਗੌਰ ਨਹੀਂ ਕਰ ਰਹੇ। ਤਾਂ ਫਿਰ ਦੁਬਾਰਾ ਤੋਂ ਬੇਨਤੀ ਹੈ, ਸਤਾਰਾਂ ਜੁਲਾਈ, ਮੈਂ ਨੀਚੇ ਪੋਸਟਰ ਦੇ ਉੱਪਰ ਤੁਹਾਨੂੰ ਦਿਖਾ ਰਿਹਾ, ਸਤਾਰਾਂ ਜੁਲਾਈ ਦਿਨ ਬੁੱਧਵਾਰ, ਨੈਟ ਦਸ ਵਜੇ ਸਾਰੇ ਵੇਰਕਾ ਪਲਾਂਟ ਦੇ ਵਿੱਚ ਪਹੁੰਚੋ। ਜਿਹੜੇ ਫਾਜ਼ਿਲਕਾ ਦੇ ਕੈਂਡੀਡੇਟ ਨੇ ਤਾਂ ਉਹ ਮੇਰੇ ਨਾਲ ਕੰਟੈਕਟ ਕਰ ਲਓ, ਆਪਾਂ ਕਮੇਟੀ ਦੇ ਕਿਸੇ ਮੈਂਬਰ ਨਾਲ ਕਰ ਲਓ, ਆਪਾਂ ਬੱਸ ਇੱਥੋਂ ਕਰਕੇ ਜਾਵਾਂਗੇ।
ਫਾਜ਼ਿਲਕਾ ਤੋਂ। ਸਵੇਰੇ ਜਾਣਾ ਹੈ, ਸ਼ਾਮ ਨੂੰ ਵਾਪਿਸ ਆ ਜਾਣਾ ਹੈ। ਇੱਕ ਸ਼ਾਂਤਮਈ ਰੋਸ ਪ੍ਰਦਰਸ਼ਨ ਹੈ। ਕੁਛ ਵੀ ਕੋਈ ਜਿਹੜੇ ਤੁਸੀਂ ਮਨਾਂ ਦੇ ਵਿੱਚ ਬਣਾਈ ਹੋਈ ਗੱਲ ਹੈ ਕਿ ਉੱਥੇ ਐਂ ਹੋ ਜਾਂਦਾ, ਉੱਥੇ ਐਂ ਹੋ ਜਾਂਦਾ, ਕੁਛ ਵੀ ਨਹੀਂ ਹੁੰਦਾ। ਕਾਫੀ ਪ੍ਰੋਟੈਸਟ ਜਿਹੜੇ ਹੈ ਹੋ ਚੁੱਕੇ ਨੇ, ਤਾਂ ਹਜੇ ਤੱਕ ਇਹੋ ਜਿਹੀ ਕੁਛ ਨਹੀਂ ਹੋਈ, ਕਿਉਂਕਿ ਜੇ ਸਰਕਾਰ ਨੂੰ ਆਪਾਂ ਕੋਆਪਰੇਟ ਕਰਾਂਗੇ ਤਾਂ ਉਹ ਵੀ ਆਪਾਂ ਨੂੰ ਕੋਆਪਰੇਟ ਕਰਨਗੇ, ਕਿਉਂਕਿ ਆਪਣੀ ਲੜਾਈ ਸਰਕਾਰ ਨਾਲ ਹੈ, ਆਪਣੀ ਪ੍ਰਸ਼ਾਸਨ ਨਾਲ ਨਹੀਂ ਹੈ। ਪ੍ਰਸ਼ਾਸਨਿਕ ਅਧਿਕਾਰੀ ਆਪਣੇ ਹੀ ਕਿਸੇ ਦਾ ਮਾਂ, ਕਿਸੇ ਦੇ ਪਿਓ ਹੈ, ਕਿਸੇ ਦਾ ਭੈਣ ਹੈ, ਕਿਸੇ ਦਾ ਭਰਾ ਹੈ, ਉਹ ਵੀ ਆਪਣੇ ਭੈਣ ਭਰਾ ਨੇ। ਤਾਂ ਆਪਾਂ ਕਿਸੇ ਨੂੰ ਠੇਸ ਨਹੀਂ ਪਹੁੰਚਾਣੀ, ਆਪਾਂ ਆਪਦਾ ਸਿਰਫ ਹੱਕ ਲੈਣਾ, ਉਹ ਆਪਾਂ ਲੈ ਕੇ ਰਵਾਂਗੇ। ਤਾਂ ਫਿਰ ਦੁਬਾਰਾ ਤੋਂ ਬੇਨਤੀ ਹੈ, ਜਿਹੜੇ ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਕਿ ਤੁਹਾਡੇ ਤੱਕ ਹਰ ਇੱਕ ਅਪਡੇਟ ਆ ਜਿਹੜੀ ਉਹ ਸਮੇਂ-ਸਮੇਂ ਤੇ ਪਹੁੰਚਦੀ ਰਹੇ। ਤਾਂ ਫਿਰ ਦੁਬਾਰਾ ਤੋਂ ਬੇਨਤੀ ਹੈ, ਸਤਾਰਾਂ ਜੁਲਾਈ ਨੂੰ ਦਿਨ ਬੁੱਧਵਾਰ ਨੈਟ ਦਸ ਵਜੇ ਤੁਸੀਂ ਸੰਗਰੂਰ ਵੇਰਕਾ ਪਲਾਂਟ ਪਹੁੰਚਣਾ ਹੈ। ਯੂਨੀਅਨ ਵੱਲੋਂ ਅਪੀਲ ਹੈ, ਇੱਕ ਲਾਸਟ ਜਿਹੜੀ ਵੀਡੀਓ ਦੇ ਨਾਲ ਤੁਹਾਨੂੰ ਅਪੀਲ ਕੀਤੀ ਜਾ ਰਹੀ ਹੈ, ਸਾਰੇ ਵੱਧ ਚੜ੍ਹ ਕੇ ਪਹੁੰਚੋਗੇ ਤਾਂ ਨੋਟੀਫਿਕੇਸ਼ਨ ਆ ਜਾਊਗਾ, ਨਹੀਂ ਤਾਂ ਫਿਰ ਹਜੇ ਵੀ ਉਹੀ ਅਪਡੇਟ ਆਊਗੀ ਜੋ ਪਹਿਲਾਂ ਆ ਰਹੀ ਹੈ। ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਆਪਦੇ ਸਾਥੀਆਂ ਤੱਕ ਤਾਂ ਕਿ ਇਸ ਇਹ ਅਪਡੇਟ ਆ ਜਿਹੜੀ ਹਰ ਸਾਥੀ ਤੱਕ ਪਹੁੰਚ ਸਕੇ।